ਕੀ ਨਾਮ ਆਪਣਾ?
ਅਵੀ ਰਾਜਪੂਤ, ਸੇਵਾ ਦਲ ਹਲਕਾ ਕਪੂਰਥਲਾ।
ਸਰ, ਜਿੱਦਾਂ ਕਿ 2024 ਦੀ ਲੋਕ ਸਭਾ ਸਰ ਚੋਣਾਂ ਆ ਰਹੀਆਂ ਸਰ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕਤੰਤਰ ਦੇ ਵਿੱਚ ਚੋਣਾਂ ਆਉਣੀਆਂ ਇੱਕ ਤਿਉਹਾਰ ਦੇ ਵਾਂਗੂ ਹੁੰਦੀਆਂ ਵਾ। ਉਹਨਾਂ ਲੋਕਾਂ ਨੂੰ ਚਾਅ ਵੀ ਹੁੰਦਾ ਜਿਨ੍ਹਾਂ ਨੂੰ ਸਰਕਾਰਾਂ ਤੋਂ ਉਮੀਦਾਂ ਹੁੰਦੀਆਂ, ਤੇ ਉਹਨਾਂ ਲੋਕਾਂ ਨੂੰ ਗੁੱਸਾ ਵੀ ਹੁੰਦਾ ਜਿਨ੍ਹਾਂ ਸਰਕਾਰਾਂ ਪ੍ਰਤੀ ਰੋਸ ਹੁੰਦਾ, ਜਿਨ੍ਹਾਂ ਨੇ ਵਾਅਦੇ ਪੂਰੇ ਨਹੀਂ ਕੀਤੇ ਹੁੰਦੇ। 2024 ਦੀ ਇਲੈਕਸ਼ਨ ਜਿਹੜੀ ਆ ਹੁਣ ਲੋਕ ਸਭਾ ਦੀ ਆ ਰਹੀ ਆ। ਬੜੇ ਕੈਂਡੀਡੇਟ ਖੜੇ ਨੇ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਆਜ਼ਾਦ, ਵੱਖ-ਵੱਖ ਪਾਰਟੀਆਂ ਨੇ ਆਪਣੇ ਨੁਮਾਇੰਦੇ ਖੜੇ ਕੀਤੇ ਆ ਮੈਂਬਰ ਪਾਰਲੀਮੈਂਟ ਲਈ। ਸਾਡਾ ਹਲਕਾ ਖਡੂਰ ਸਾਹਿਬ 'ਚ ਪੈਂਦਾ ਵਾ ਕਪੂਰਥਲੇ ਦਾ। ਸੋ ਮੈਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਪਾਰਟੀਆਂ ਨੂੰ ਵੋਟਾਂ ਪਾ ਕੇ ਬਹੁਤ ਸਮੇਂ ਤੋਂ ਆਪਾਂ ਦੇਖ ਲਈਆਂ, ਹੁਣ ਸਮਾਂ ਆ ਗਿਆ ਵਾ ਕਿ ਆਪਾਂ ਉਹਨਾਂ ਲੋਕਾਂ ਨੂੰ ਵੋਟਾਂ ਪਾਈਏ ਜਿਨ੍ਹਾਂ ਦੀ ਵਿਚਾਰਧਾਰਾ ਤੁਹਾਡੇ ਸਾਰਿਆਂ ਦੀ ਵਿਚਾਰਧਾਰਾ ਨਾਲ ਮਿਲਦੀ ਹੋਵੇ, ਤੁਹਾਡੀ ਬਾਂਹ ਫੜਨ ਵਾਲੇ ਹੋਣ, ਤੁਹਾਨੂੰ ਬੁਨਿਆਦੀ ਸਹੂਲਤਾਂ ਦਿਵਾਉਣ ਵਾਲੇ ਹੋਣ, ਤੁਹਾਨੂੰ ਸਿੱਖਿਆ ਦੀ, ਸਿਹਤ ਦੀ ਸਹੂਲਤਾਂ ਦਿਵਾਉਣ ਦੇ ਵਿੱਚ ਆਪਣਾ ਫਰਜ਼ ਨਿਭਾਉਣ, ਜਿਨ੍ਹਾਂ ਦਾ ਕੋਈ ਆਈਡੀਆ ਹੋਵੇ, ਕੋਈ ਜਿਨ੍ਹਾਂ ਦੀ ਕੋਈ ਵਿਚਾਰਕ ਤੁਹਾਡੇ ਨਾਲ ਸਾਂਝ ਹੋਵੇ, ਉਹਨਾਂ ਲੋਕਾਂ ਨੂੰ ਜਿਹੜੀਆਂ ਵੋਟਾਂ ਪਾਓ, ਨਾ ਕਿਸੇ ਪਾਰਟੀ ਦੇ ਮਗਰ ਲੱਗੋ। ਚੋਣ ਜਿਹੜੀ ਹੈ, ਚੋਣ ਮੈਨੀਫੈਸਟੋ ਜੋ ਉਹਨਾਂ ਕੋਈ ਵਧੀਆ ਹੋਵੇ, ਲੋਕਾਂ ਦੇ ਹੱਕਾਂ ਲਈ ਹੋਵੇ, ਜਿਹ 'ਚ ਵਿਧਵਾਵਾਂ ਨੂੰ ਪੈਨਸ਼ਨ ਜਿਹੜੀ ਹੈ ਵਧਾਈ ਜਾਵੇ, ਬੁਢਾਪਾ ਪੈਨਸ਼ਨ ਵਧਾਈ ਜਾਵੇ, ਜਿਨ੍ਹਾਂ ਵਿੱਚ ਸੜਕਾਂ ਦੀ ਜਿਹੜੀ ਮੁਰੰਮਤ ਆ ਉਹ ਵਧੀਆ ਤਰੀਕੇ ਨਾਲ ਹੋ ਸਕੇ ਮੈਂਬਰ ਪਾਰਲੀਮੈਂਟ ਦੇ ਫੰਡ 'ਚੋਂ, ਲੋਕਾਂ ਨੂੰ ਲਾਈਟਾਂ ਦੀ ਸਹੂਲਤਾਂ ਮਿਲ ਸਕਣ, ਕਿਉਂਕਿ ਜੇ ਬੁਨਿਆਦੀ ਸਹੂਲਤਾਂ ਵਾ, ਇਹ ਮੈਂਬਰ ਪਾਰਲੀਮੈਂਟ ਕੋਲ ਫੰਡ ਹੁੰਦਾ, ਉਹ ਜਿਹੜਾ ਵਾ ਆਮ ਲੋਕਾਂ ਨੂੰ ਹਲਕਾ ਵਾਈਜ਼ ਉਹ ਦੇ ਸਕਦਾ ਵਾ।
ਸਰ, ਜਿੱਦਾਂ ਕੋਈ ਵੀ ਸਰਕਾਰ ਆਉਂਦੀ ਹੈ ਸਰ, ਪਹਿਲਾਂ ਲੋਕਾਂ ਨੂੰ ਵਾਅਦੇ ਕਰਦੀ, ਜਦ ਪਿੱਛੇ ਸਰ ਆਮ ਆਦਮੀ ਪਾਰਟੀ ਨੇ ਕਿਹਾ ਸੀ, ਬੀਜੇਪੀ ਨੇ ਕਿਹਾ ਸੀ ਜਨਾਨੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਆਊਗਾ ਸਰ, ਬਟ ਕੋਈ ਵੀ ਸਰ ਰਕਮ ਨਹੀਂ ਆਈ, ਨਾ ਸਰ ਕੋਈ ਮਤਲਬ ਕਿ ਉਹਨਾਂ ਦਾ ਵਾਅਦਾ। ਪਰ ਇਸ ਨੂੰ ਕੀ ਕਹਿਣਾ ਜੀ?
ਦੇਖੋ, ਇਹ ਚੋਣ ਮੈਨੀਫੈਸਟੋ 'ਚ ਕਲੀਅਰ ਹੋਣਾ ਚਾਹੀਦਾ। ਚੋਣ ਮੈਨੀਫੈਸਟੋ ਇੱਕ ਐਫੀਡੇਵਿਟ ਦੇ ਵਾਂਗੂ ਯੂਜ਼ ਹੋਣਾ ਚਾਹੀਦਾ ਵਾ ਇਲੈਕਸ਼ਨ ਕਮਿਸ਼ਨ ਨੂੰ ਵੀ। ਇਲੈਕਸ਼ਨ ਕਮਿਸ਼ਨ ਨੂੰ ਚੋਣ ਮੈਨੀਫੈਸਟੋ ਜਿਸ ਵੀ ਪਾਰਟੀ ਦਾ ਹੋਵੇ, ਜਿਸ ਵੀ ਬੰਦੇ ਦਾ ਹੋਵੇ, ਉਹਨੂੰ ਇੱਕ ਐਫੀਡੇਵਿਟ ਦੇ ਵਾਂਗੂ ਵਰਤਿਆ ਜਾਵੇ। ਜੇ ਉਹ ਆਪਣੀ ਜੋ ਵੀ ਜਿਹੜੀਆਂ ਉਹਨਾਂ ਮੈਨੀਫੈਸਟੋ 'ਚ ਪ੍ਰੋਮਿਸਿਸ ਹੁੰਦੇ ਆ ਜਾਂ ਮਤਾਵਾਂ ਨਾਲ, ਹਸਪੀਟਲ ਦੇ ਸੰਬੰਧਿਤ, ਸਿੱਖਿਆ ਨਾਲ ਸੰਬੰਧਿਤ, ਸੜਕਾਂ ਨਾਲ ਸੰਬੰਧਿਤ ਜਾਂ ਆਮ ਬੁਨਿਆਦੀ ਸਹੂਲਤਾਂ ਨਾਲ ਸੰਬੰਧਿਤ, ਜੇ ਉਹ ਕੈਂਡੀਡੇਟ ਪੂਰਾ ਨਹੀਂ ਕਰਦਾ ਤੇ ਅਗਲੀ ਵਾਰ ਨੂੰ ਇਲੈਕਸ਼ਨ ਨਾ ਲੜਨ ਦਿੱਤਾ ਜਾਵੇ। ਇਹੋ ਜਿਹੇ ਜਿਹੜਾ ਪ੍ਰੋਮਿਸਿਸ ਜਿਹੜੇ ਇਲੈਕਸ਼ਨ ਕਮਿਸ਼ਨ ਲਿਆਉਣੇ ਚਾਹੀਦੇ ਆ, ਜਿਹਦੇ ਵਿੱਚ ਆਪਣੇ ਚੋਣ ਮੈਨੀਫੈਸਟੋ ਨੂੰ ਐਫੀਡੇਵਿਟ ਦੇ ਨਾਤੇ ਜਿਹੜਾ ਯੂਜ਼ ਹੋਣਾ ਚਾਹੀਦਾ ਵਾ।
ਸਰ, ਇੱਕ ਕਪੂਰਥਲਾ ਸਰ ਮੈਡੀਕਲ ਕਾਲਜ ਦਾ ਮਸਲਾ ਸਰ ਬੜੀ ਦੇਰ ਦਾ ਸਰ ਪੈਂਡਿੰਗ ਪਿਆ ਵਾ ਸਰ, ਉਹਦਾ ਵੀ ਸਰ ਅਜੇ ਤੱਕ ਕੁਛ ਨਹੀਂ।
ਦੇਖੋ ਜੀ, ਉਹ ਤੇ ਚਨੇ ਚੜਾਉਣ ਵਾਲੀ, ਚਨੇ ਦਾ ਝਾੜ ਜਿਹੜਾ ਹੁੰਦਾ ਨਾ, ਉਹ ਤੇ ਚੜਾਉਣ ਵਾਲੀ ਗੱਲ ਵਾ, ਹੋਣਾ ਕੁਛ ਨਹੀਂ ਹੈ, ਨਾ ਹੁੰਦਾ ਪਿਆ ਨਾ ਦਿਖਦਾ ਪਿਆ। ਮੇਰੇ ਵੱਲੋਂ ਬੜੇ ਲੰਬੇ ਸਮੇਂ ਤੋਂ ਮੈਡੀਕਲ ਕਾਲਜ ਦੀ ਮੰਗ ਨੂੰ ਲੈ ਕੇ ਰੋਸ ਕੀਤੇ ਗਏ ਆ, ਧਰਨੇ ਲਾਏ ਪਏ ਆ, ਪ੍ਰੋਟੈਸਟ ਕੀਤੇ ਗਏ। ਉਹ ਤੇ ਜਿਹੜਾ ਮੈਡੀਕਲ ਕਾਲਜ ਵਾ ਨਾ, ਮੈਡੀਕਲ ਕਾਲਜ ਤੇ ਸਿਰਫ ਰਹਿ ਗਿਆ ਵਾ ਸਰਕਸਾਂ ਵਾਲਿਆਂ ਨੂੰ ਦੇਣ ਲਈ, ਪਟਾਕਿਆਂ ਵਾਲਿਆਂ ਨੂੰ ਦੇਣ ਲਈ, ਪ੍ਰਾਈਵੇਟ ਏਜੰਸੀ ਵਾਲਿਆਂ ਨੂੰ ਦੇਣ ਲਈ। ਉਹ ਸਰਕਾਰੀ ਥਾਂ ਦੀ ਤੇ ਦੁਰਵਰਤੋਂ ਕੀਤੀ ਜਾ ਰਹੀ ਆ, ਭਾਵੇਂ ਉਹ ਐਸਡੀਐਮ ਹੋਵੇ, ਭਾਵੇਂ ਸਮੇਂ-ਸਮੇਂ ਦੇ ਸਿਵਲ ਸਰਜਨ ਹੋਣ ਜੀ।
ਜੇ ਗੱਲ ਕੀਤੀ ਜਾਵੇ, ਤੁਸੀਂ ਕਪੂਰਥਲੇ ਨਾਲ ਜੁੜੇ ਹੋ, ਪਿਛਲੇ ਸਮੇਂ 'ਚ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਆ ਹਲਕਾ ਖਡੂਰ ਸਾਹਿਬ ਤੋਂ, ਕਪੂਰਥਲੇ ਦੇ ਵਿੱਚ ਜਿਹੜਾ ਉਹਨਾਂ ਦਾ ਧਿਆਨ ਬਿਲਕੁਲ ਜ਼ੀਰੋ ਰਿਹਾ ਵਾ, ਤਾਂ ਹੁਣ ਜਿਹੜੇ ਨਵੇਂ ਐਮਪੀ ਲੋਕ ਚੁਣਨਗੇ, ਤੁਸੀਂ ਕਿੱਦਾਂ ਕੀ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਆਪਣੀ ਨਜ਼ਰ ਕਿੱਦਾਂ
ਦੇਖੋ ਜੀ, ਮੈਨੂੰ ਤਾਂ ਲੱਗਦਾ ਨਹੀਂ ਕੁਛ ਦੇਖਣ ਵਾਲੀ ਗੱਲ ਹੈਗੀ ਮੈਂਬਰ ਪਾਰਲੀਮੈਂਟ ਨਾਲ ਨਵਾਂ ਚੱਲਣਾ। ਪਹਿਲੇ ਡਿੰਪਾ ਜੀ ਸੀਗੇ, ਉਹਨਾਂ ਨੇ ਦੇਖੋ ਕਾਂਗਰਸ ਨੇ ਕਿੱਡੀ ਵਧੀਆ ਸਕੀਮ ਖੇਡੀ, ਪਤਾ ਹੀ ਡਿੰਪਾ ਜੀ ਉਹ ਕਾਰਗੁਜ਼ਾਰੀ ਹੋ ਨਹੀਂ ਪਾਈ ਤੇ ਉਹਨਾਂ ਨੇ ਨਵਾਂ ਕੈਂਡੀਡੇਟ ਦੇ ਦਿੱਤਾ ਕੁਲਬੀਰ ਜੀਰਾ। ਇੱਦਾਂ ਹੀ ਵੱਖ-ਵੱਖ ਪਾਰਟੀਆਂ ਜਿਹੜੀਆਂ ਪੁਰਾਣੀਆਂ ਪਾਰਟੀਆਂ, ਉਹ ਹਰ ਵਾਰੀ ਆਪਣਾ ਕੈਂਡੀਡੇਟ ਚੇਂਜ ਕਰਦੇ, ਕਿਉਂਕਿ ਗਰਾਊਂਡ ਲੈਵਲ 'ਤੇ ਕੁਛ ਹੁੰਦਾ ਹੀ ਨਹੀਂ। ਦੇਖੋ, ਇਹ ਮੈਂਬਰ ਪਾਰਲੀਮੈਂਟ ਕੋਲ ਫੰਡ ਹੁੰਦਾ ਹਰ ਸਾਲ ਦਾ 5 ਕਰੋੜ ਰੁਪਇਆ ਦੇਣ ਦਾ, ਜਿਹੜਾ ਉਹ 9 ਹਲਕਿਆਂ 'ਚ ਦੇ ਸਕਦਾ ਵਾ। ਮੈਂ ਕਹਿੰਦਾ ਹੋਰ ਨਹੀਂ ਕੁਛ, ਬੁਨਿਆਦੀ ਸਹੂਲਤਾਂ ਜਦੋਂ ਲਾਈਟਾਂ ਦਾ ਜਿਹੜਾ ਮਸਲਾ ਵਾ ਉਹ ਦੇ ਦਿਓ, ਸਿਵਲ ਹੋਸਪਿਟਲ ਦੇ ਵਿੱਚ ਜਿਹੜੀਆਂ ਸੁਵਿਧਾਵਾਂ ਚਾਹੀਦੀਆਂ ਉਹ ਦੇ ਦਿਓ, ਐਂਬੂਲੈਂਸ ਦੇ ਦਿਓ, ਸੜਕਾਂ ਜਿਹੜੇ ਮੰਨ ਲਓ ਪੂਰੀਆਂ ਨਹੀਂ ਪਵਾ ਦੇ, ਟੈਂਡਰ ਨਹੀਂ ਪਵਾ ਦੇ, ਉਹਨਾਂ ਨੂੰ ਪੈਚ ਵਰਕ ਕਰਾਓ ਜਿੱਥੇ ਸਮੱਸਿਆਵਾਂ ਵਾ। ਸੋ ਇਹ ਜਿਹੜੀਆਂ ਚੀਜ਼ਾਂ ਮੈਂਬਰ ਪਾਰਲੀਮੈਂਟ ਦੇ ਕੋਲ ਹੁੰਦੀਆਂ ਉਹ ਦਵਾ ਸਕਦਾ, ਪਰ ਜਿਹੜਾ ਅੱਜ ਦੇ ਸਮੇਂ 'ਚ ਹਾਲਾਤ ਆ, ਮੈਂਬਰ ਪਾਰਲੀਮੈਂਟ ਲੋਕਾਂ ਜਿਹੜਾ ਚੁਣਨ, ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਸਮੇਂ 'ਚ ਰੁਝਾਨ ਲੋਕਾਂ ਦੇ ਵੋਟਾਂ ਪ੍ਰਤੀ ਜ਼ੀਰੋ ਹੋਣਗੇ। ਲੋਕਾਂ ਦਾ ਮਨ ਜਿਹੜਾ ਇਸ ਟਾਈਮ ਭਰ ਚੁੱਕਿਆ ਆ, ਲੋਕ ਬਹੁਤ ਘੱਟ ਗਿਣਤੀ ਦੇ ਵਿੱਚ ਮੈਂਬਰ ਪਾਰਲੀਮੈਂਟ 'ਚ ਵੋਟਾਂ ਪਾਉਣਗੇ।
ਸਰ, ਜਿੱਦਾਂ ਨਾ ਆਪਣਾ ਖਡੂਰ ਸਾਹਿਬ ਵਾਲੇ ਸਰ ਅੰਮ੍ਰਿਤਪਾਲ ਜੀ ਨੂੰ ਲੋਕੀ ਬੜੀ ਸਪੋਰਟ ਕਰ ਰਹੇ ਸਰ। ਜਦੋਂ ਵੀ ਅਸੀਂ ਉਹਨਾਂ ਨਾਲ ਗਏ ਆ, ਸਿਰਫ ਉਹ ਸਰ ਸਿੱਖ ਪੰਥ ਦੀ ਗੱਲ ਕਰਦੇ ਆ, ਪੰਥ ਦੇ ਨਾਮ ਤੇ ਸਾਰੇ ਇਲੈਕਸ਼ਨ ਵੋਟਾਂ ਮੰਗ ਰਹੇ ਸਰ। ਇਸ ਸੰਬੰਧ ਕੀ ਕਹਿਣਾ
ਦੇਖੋ ਜੀ, ਉਹ ਖਡੂਰ ਸਾਹਿਬ ਹਲਕਾ ਹੁੰਦਾ ਪੰਥਕ ਹਲਕਾ, ਜਿਹੜਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਉਹਨੂੰ ਕਿਹਾ ਗਿਆ ਪੰਥਕ ਹਲਕਾ। ਠੀਕ ਆ, ਹਰ ਬੰਦੇ ਨੂੰ ਆਪਣੇ ਧਰਮ ਨੂੰ, ਧਰਮ ਪ੍ਰਸਾਰ ਨੂੰ, ਧਰਮ ਪ੍ਰਚਾਰ ਕਰਨ ਨੂੰ ਜਿਹੜਾ ਪੂਰਾ ਹੱਕ ਵਾ, ਡੈਮੋਕ੍ਰੇਸੀ ਆ। ਪਰ ਮੈਂ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਵਾ, ਇਹ ਬਣਿਆ ਰਹਿਣਾ ਚਾਹੀਦਾ। ਕਿਸੇ ਵੀ ਬੰਦੇ ਦੇ ਵਿੱਚ, ਭਾਵੇਂ ਉਹ ਹਿੰਦੂ ਭਾਈਚਾਰਾ ਹੋਵੇ, ਉਹਨੂੰ ਕੱਟੜਵਾਦ ਤਾਂ ਨਹੀਂ ਫੈਲਾਈ ਚਾਹੀਦੀ ਕਿ ਜਿਹੜੇ ਨਾਲ ਸਿੱਖ ਭਾਈਚਾਰਾ ਜਿਹੜਾ ਵਾ ਆਪਣੇ ਆਪ ਨੂੰ ਜਿਹੜਾ ਸੇਫ ਫੀਲ ਨਾ ਮਹਿਸੂਸ ਕਰੇ, ਤੇ ਜਿਹੜੇ ਸਿੱਖ ਭਾਈਚਾਰਾ ਵਾ ਉਹਨਾਂ ਨੂੰ ਵੀ ਕੋਈ ਵੀ ਹੋਵੇ ਭਾਵੇਂ, ਕੱਟੜਵਾਦ ਤਾਂ ਨਹੀਂ ਫੈਲਾਣੀ ਚਾਹੀਦੀ ਜਿੰਦਾ ਕਿ ਹਿੰਦੂ ਭਾਈਚਾਰਾ ਜਿਹੜਾ ਵਾ ਅਨਸੇਫ ਜਿਹੜਾ ਵਾ ਆਪਣੇ ਆਪ ਨੂੰ ਫੀਲ ਕਰੇ। ਸੋ ਇਹ ਜਿਹੜੀ ਆਪਸੀ ਸਾਂਝ ਹੈ ਚੱਲਦੀ ਰਹਿਣੀ ਚਾਹੀਦੀ ਆ। ਬਾਕੀ ਧਰਮ ਪ੍ਰਚਾਰ, ਧਰਮ ਪ੍ਰਸਾਰ ਕਰਨਾ ਹਰੇਕ ਨੂੰ ਹੱਕ ਵਾ। ਠੀਕ ਆ, ਭਾਈ ਅੰਮ੍ਰਿਤਪਾਲ ਜੋ ਨੇ ਆਪਣੀ ਵੋਟਾਂ ਨੂੰ ਜਿਹੜਾ ਇਸ ਟਾਈਮ ਲੜ ਰਹੇ ਨੇ, ਲੋਕਤੰਤਰ 'ਚ ਹਰੇਕ ਨੂੰ ਅਧਿਕਾਰ ਆ, ਪਰ ਮੈਂ ਕਹਿੰਦਾ ਕਿ ਹਰੇਕ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਕਿਸੇ ਨੂੰ ਵੀ ਇਕੱਲੇ ਹਿੰਦੂ ਦੀ ਜਾਂ ਕਿਸੇ ਨੂੰ ਵੀ ਕਿਸੇ ਇਕੱਲੇ ਸਿੱਖ ਦੀ ਗੱਲ ਨਹੀਂ ਕਰਨੀ ਚਾਹੀਦੀ। ਸਾਡਾ ਪੰਜਾਬ 'ਚ ਆਪਸੀ ਭਾਈਚਾਰਾ ਬਣਿਆ ਰਹਿਣਾ ਚਾਹੀਦਾ, ਕਿਸੇ ਭਾਈਚਾਰੇ 'ਚ ਵੀ ਡਰ ਦਾ ਮਾਹੌਲ ਨਹੀਂ ਬਣਨਾ ਚਾਹੀਦਾ। ਦੇਖੋ ਜੀ, ਰਿਪੋਰਟਰਾਂ ਨੂੰ ਮੈਂ ਕਹਿਣਾ ਚਾਹੁੰਦਾ, ਲੋਕਤੰਤਰ ਦੇ ਵਿੱਚ ਰਿਪੋਰਟਰਾਂ ਦਾ, ਮੀਡੀਆ ਦਾ ਬੜਾ ਹੈਗਾ, ਰਿਪੋਰਟਰਾਂ ਦਾ ਵੀ ਕਹਿ ਦਈਏ।
ਵੋਟਰਾਂ ਨੂੰ? ਸਰ, ਜਿੱਦਾਂ ਸਰ ਵੋਟਰਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ, ਕਿਹੜੀ ਸਰਕਾਰ ਸਹੀ ਜੇ ਸਰ, ਤੁਹਾਡੀ ਪਾਰਟੀ ਸਰ ਕੀ ਕਰ ਰਹੀ ਹੈ ਲੋਕਾਂ ਵਾਸਤੇ?
ਦੇਖੋ ਜੀ, ਫਿਲਹਾਲ ਮੈਂ ਤੁਹਾਨੂੰ ਦੱਸ ਦਵਾਂ, ਮੈਂ ਕਿਸੇ ਪਾਰਟੀ ਪਲੇਟਫਾਰਮ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ, ਸਾਰੀ ਮੀਡੀਆ ਨੂੰ ਪਤਾ। ਮੈਂ ਇਸ ਟਾਈਮ ਸਿਰਫ ਹਲਕੇ ਕਪੂਰਥਲਾ ਸੇਵਾਦਾਰ ਹੋਣ ਦੇ ਨਾਤੇ ਕੰਮ ਕਰ ਰਿਹਾ, ਕਿਉਂਕਿ ਪਾਰਟੀਆਂ ਜੋ ਜੋ ਮੇਰੇ ਕੋਲ ਖੋਇਆ ਵਾ ਪੂਰਾ ਕਪੂਰਥਲਾ ਜਾਣਦਾ। ਸੋ ਮੈਂ ਕਿਸੇ ਪਾਰਟੀ ਪਲੇਟਫਾਰਮ ਨੂੰ ਨਾ ਤੇ ਰਿਪਰੈਜ਼ੈਂਟ ਕਰ ਰਿਹਾ, ਨਾ ਹੀ ਮੈਂ ਉਹਨਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਂ ਤੇ ਆਪਣੇ ਹਲਕੇ ਦੇ ਸੇਵਾਦਾਰ ਹੋਣ ਦੇ ਨਾਤੇ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਵੋਟਾਂ ਪਾਓ, ਵੱਧ ਤੋਂ ਵੱਧ ਵੋਟਾਂ ਪਾਓ ਉਸ ਬੰਦੇ ਨੂੰ ਜੋ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਤੁਹਾਡੇ ਲਈ ਕੰਮ ਕਰਨਾ ਚਾਹੁੰਦਾ ਹੋਵੇ, ਜਿਸ 'ਚ ਕੋਈ ਜਜ਼ਬਾ ਹੋਵੇ। ਭਾਵੇਂ ਉਹ ਕੋਈ ਵੀ ਬੰਦਾ, ਹਾਰਾਂ ਜਿੱਤਾਂ ਮੈਟਰ ਨਹੀਂ ਕਰਦੀਆਂ, ਮੈਟਰ ਕਰਦੀਆਂ ਕਿ ਲੋਕਾਂ ਦੇ ਵਿੱਚ ਅੱਜ ਦੇ ਸਮੇਂ 'ਚ ਡੈਮੋਕ੍ਰੇਸੀ ਦਾ ਕਿੰਨਾ ਕੁ ਜਿਹੜਾ ਰਾਜ ਹੈਗਾ ਵਾ, ਲੋਕ ਜਿਹੜਾ ਆਪਣੀ ਵੋਟ ਦੀ ਵਰਤੋਂ ਸਹੀ ਕਰ ਰਹੇ ਆ ਕਿ ਭੇਡ ਚਾਲ ਵਾਂਗੂ ਜਿਹਨੇ ਲਾਇਆ ਗੱਲੀ ਉਹਦੇ ਨਾਲ ਤੁਰ ਚੱਲੀ ਵਾਂਗੂ ਚੱਲਦੇ ਆ। ਸੋ ਡੈਮੋਕ੍ਰੇਸੀ ਆ, ਲੋਕਾਂ ਨੂੰ ਚਾਹੀਦਾ ਬੰਦੇ ਉਸ ਨੂੰ ਵੋਟ ਪਾਓ ਜਿਹੜੇ ਦੀ ਕੋਈ ਏਜੰਡਾ ਹੋਵੇ, ਜਿਹਦੀ ਕੋਈ ਪਾਲਿਸੀ ਹੋਵੇ, ਜਿਹੜਾ ਤੁਹਾਡੇ ਲਈ ਕੁਝ ਕਰਨਾ ਚਾਹੁੰਦਾ ਹੋਵੇ, ਜਿਹਨੂੰ ਸਿਆਸਤ ਦਾ ਸ਼ੌਂਕ ਹੋਵੇ, ਨਾ ਕਿ ਉਹਨਾਂ ਲੋਕਾਂ ਦੇ ਪਿੱਛੇ ਲੱਗੋ ਜੋ ਸਿਰਫ ਪਾਰਟੀਆਂ ਦਾ ਝੰਡਾ ਚੱਕ ਕੇ ਤੁਰੇ ਫਿਰਦੇ ਆ। ਪਾਰਟੀਆਂ ਅੱਜ ਹੈਗੀਆਂ, ਕੱਲ੍ਹ ਨੂੰ ਕੈਂਡੀਡੇਟ ਚੇਂਜ ਹੋ ਜਾਂਦਾ ਤੇ ਆਪਾਂ ਕਿੰਨੀ ਕੁ ਦੇਰ ਇੱਦਾਂ ਹਰਾਸ ਹੁੰਦੇ ਰਵਾਂਗੇ। ਸੋ ਪਾਰਟੀਆਂ ਕੋਈ ਬਹਾਨਾ ਹੋ ਜਾਂਦਾ, ਅਸੀਂ ਦੇਖੋ ਉਹਨੇ ਕੰਮ ਨਹੀਂ ਕੀਤਾ, ਬੰਦਾ ਚੇਂਜ ਕਰਤਾ। ਸੋ ਇਸ ਕਰਕੇ ਬੰਦੇ ਨੂੰ ਚੁਣੋ ਜਿਹੜਾ ਤੁਹਾਡੇ ਲਈ ਕੰਮ ਕਰਨਾ ਚਾਹੁੰਦਾ। ਇਹੀ ਮੇਰੀ ਸਾਰੀ ਕਪੂਰਥਲੇ ਦੀ ਸੰਗਤ ਨੂੰ ਬੇਨਤੀ ਆ, ਹਲਕਾ ਖਡੂਰ ਸਾਹਿਬ ਦੇ ਸਾਰੇ 9 ਹਲਕਿਆਂ ਦੀ ਸੀਟਾਂ ਦੇ ਉੱਤੇ ਮੇਰੀ ਇਹ ਅਪੀਲ ਆ ਜੀ।
Thank you sir. ਜਿੱਦਾਂ ਕਿ ਅੱਜ ਪੂਰਾ ਵਿਸ਼ਵ ਸਰ ਪਰਸ਼ੂਰਾਮ ਜਯੰਤੀ ਮਨਾ ਰਿਹਾ, ਇਸ ਉਪਲਕਸ਼ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਪਹਿਲੇ ਤੇ ਸਮੁੱਚੇ ਕਪੂਰਥਲੇ ਨੂੰ, ਸਮੁੱਚੇ ਪੰਜਾਬ ਦੀ ਸੰਗਤ ਨੂੰ ਪਰਸ਼ੂਰਾਮ ਜਯੰਤੀ ਦੇ ਸ਼ੁਭ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਵਾਂ। ਮੈਂ ਲੋਕਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਪਰਸ਼ੂਰਾਮ ਜੀ ਦੀ ਜਿਹੜੀ ਆ ਭਗਤੀ ਭਾਵਨਾ ਵਾ, ਜਿਹੜੀ ਆਪਾਂ ਨੂੰ ਸਾਰਿਆਂ ਨੂੰ ਆਪਣੇ ਮਨ ਤੋਂ ਕਰਨੀ ਚਾਹੀਦੀ ਆ। ਪਰਸ਼ੂਰਾਮ ਜੀ ਬੜੇ ਵੀਰ ਯੋਧਾ ਹੋਈਏ, ਭਗਵਾਨ ਦਾ ਜਿਹੜਾ ਦਰਜਾ ਪਰਸ਼ੂਰਾਮ ਨੂੰ ਦਿੱਤਾ ਗਿਆ ਸੀਗਾ। ਸੋ ਸਾਰਿਆਂ ਨੂੰ ਪਰਸ਼ੂਰਾਮ ਜਯੰਤੀ ਦੀਆਂ ਲੱਖ ਲੱਖ ਵਧਾਈਆਂ। ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਆਪਣੇ ਪਰਿਵਾਰ ਵੱਲੋਂ ਪਰਸ਼ੂਰਾਮ ਜਯੰਤੀ ਦੇ ਇਸ ਪਵਿੱਤਰ ਦਿਹਾੜੇ ਦੀ ਸਭ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ।
ਸਰ, ਇੱਕ ਜਿਹੜਾ ਕਪੂਰਥਲੇ 'ਚ ਬੱਚੇ ਦਾ ਭਰੂਣ ਮਿਲਿਆ ਵਾ ਸਰ, ਤੇ ਉਸ ਸੰਬੰਧ ਵਿੱਚ ਸਰ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਬੜੀ ਮੰਦਭਾਗੀ ਘਟਨਾ ਇਹ। ਜੋ ਭਰੂਣ ਸੀਗਾ, ਕਹਿੰਦੇ ਲੜਕੇ ਦਾ ਸੀਗਾ ਜਿਹੜਾ ਵਾ, ਬੱਚਾ ਦਾ ਮਿਲਿਆ ਵਾ। ਸੋ ਬਹੁਤ ਅਫਸੋਸ ਹੁੰਦਾ ਵਾ ਅੱਜ ਦੇ ਸਮੇਂ 'ਚ ਵੀ ਇੱਦਾਂ ਦੇ ਭਰੂਣ ਜਿਹੜੇ ਆ, ਪਿੱਛੇ ਕਾਫੀ ਸਮੇਂ ਪਹਿਲੇ ਵੀ ਆਪਾਂ ਸਭ ਜਾਣਦੇ ਹਾਂ, ਇੱਦਾਂ ਦੀਆਂ ਜਿਹੜੀਆਂ ਵਾ ਸਮਾਜਿਕ ਨੂੰ ਤੌਰ ਦੇ ਉੱਤੇ ਲੋਕਾਂ ਨੂੰ ਦਹਿਲਾ ਦੇਣ ਵਾਲੀਆਂ, ਉਹਨਾਂ ਦੇ ਮਨਾਂ ਨੂੰ ਦਹਿਲਾ ਦੇਣ ਵਾਲੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਵਾ, ਉਹਦੇ ਨਾਲ ਲੋਕਾਂ ਦੇ ਵਿੱਚ ਵੀ ਇੱਕ ਬੜੀ ਨੈਗੇਟਿਵਿਟੀ ਜਾਂਦੀ ਆ। ਇਹ ਭਰੂਣ ਮਿਲਣਾ ਇੱਕ ਆਮ ਤੌਰ 'ਤੇ ਜਿਹੜੀ ਗੱਲ ਹੋ ਗਈ ਆ। ਸਰਕਾਰ ਨੂੰ ਚਾਹੀਦਾ ਤੇ ਪ੍ਰਸ਼ਾਸਨ ਨੂੰ ਚਾਹੀਦਾ ਤੇ ਸਿਵਲ ਸਰਜਨ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਵੀ ਡਾਕਟਰ ਜਿਹੜੇ ਆ ਇਹੋ ਜਿਹੀ ਭਰੂਣ ਹੱਤਿਆ ਕਰਵਾਉਂਦੇ ਆ ਜਾਂ ਆਪਰੇਟ ਕਰਵਾਉਂਦੇ ਆ, ਅਬੋਰਸ਼ਨ ਕਰਵਾਉਂਦੇ ਆ, ਉਹਨਾਂ ਦੇ ਖਿਲਾਫ ਇੱਕ ਕਾਰਵਾਈ ਕਰਨ ਦੀ ਜਿਹੜੀ ਆ ਸਖਤ ਜਿਹੜੀ ਆ ਉਹ ਲਿਖਣੀ ਚਾਹੀਦੀ ਆ, ਜਿਹਦੇ ਨਾਲ ਕਿ ਇੱਕ ਤੇ ਸਭ ਤੋਂ ਵੱਡੀ ਗੱਲ ਭਰੂਣ ਹੱਤਿਆ ਜਿਹੜੀ ਆ ਉਹ ਰੁਕ ਸਕੇ, ਇੱਕ ਤੇ ਜਿਹੜਾ ਇਹ ਕਾਲਾ ਕਾਰੋਬਾਰ ਚੱਲ ਰਿਹਾ ਵਾ, ਪਹਿਲੋਂ ਤੇ ਆਪੇ ਹੀ ਜਿਹੜਾ ਵਾ ਇਹ ਇਹੋ ਜਿਹੇ ਗਲਤ ਜਿਹੜੇ ਫਿਜ਼ੀਕਲ ਰਿਲੇਸ਼ਨ ਬਣਾ ਲੈਂਦੇ ਆ ਮੁੰਡੇ ਜਿਹੜੇ ਹੁੰਦੇ ਆ, ਬਾਅਦ 'ਚ ਜਦੋਂ ਸਿਰੇ ਨਹੀਂ ਚੜ੍ਹਦਾ ਤੇ ਇੱਦਾਂ ਜਿਹੜੇ ਆ ਬੱਚੇ ਉਹ ਸਿੱਟ ਦਿੱਤੇ ਜਾਂਦੇ ਆਪਰੇਟ ਕਰਵਾ ਕੇ, ਅਬੋਰਸ਼ਨ ਕਰਵਾ ਕੇ। ਇਹਨਾਂ ਜਿਹੜੇ ਕਾਲੇ ਕਾਰਨਾਮੇ ਵਾਲੇ ਜਿਹੜੇ ਡਾਕਟਰ ਆ ਜਿਹੜੇ ਜਾਂ ਕੋਈ ਇੱਦਾਂ ਦੇ ਹੈਲਪਰ ਆ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਮੇਰੀ ਮੰਗ ਹੈ ਜੀ।
ਸਰ, ਇੱਕ ਆਪਣੇ ਕਪੂਰਥਲਾ ਸਿਵਲ ਹਸਪੀਟਲ ਸਰ, ਉੱਥੇ ਇੰਨਾ ਮਾੜਾ ਸਿਸਟਮ ਆ, ਜਿੱਦਾਂ ਕਿ ਲੋਕ ਲਾਈਨਾਂ 'ਚ ਲੱਗੇ ਰਹਿੰਦੇ ਸਰ, ਉਹਨਾਂ ਦੀ ਵਾਰੀ ਨਹੀਂ ਆਉਂਦੀ ਸਰ, ਉਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਬੇੜਾ ਗਰਕ ਹੋਇਆ ਪਿਆ ਸਿਵਲ ਹਸਪੀਟਲ ਕਪੂਰਥਲਾ ਦਾ।
ਬਾਰ-ਬਾਰ ਜਾ ਕੇ ਮੇਰੇ ਵੱਲੋਂ ਖਿੜਕੀ ਖੁਲਵਾਈ ਜਾਂਦੀ ਆ। ਸਿਵਲ ਹਸਪੀਟਲ ਇੱਕ ਖਿੜਕੀ ਲੱਗੀ ਹੁੰਦੀ ਆ, ਦੂਜੀ ਖੁੱਲ੍ਹੀ ਹੁੰਦੀ ਆ, ਜਾਂ ਦੂਜੀ ਲੱਗੀ ਹੁੰਦੀ ਆ, ਪਹਿਲੀ ਖੁੱਲ੍ਹੀ ਹੁੰਦੀ ਆ।
ਹਾਂਜੀ
ਬਾਰ-ਬਾਰ ਮੇਰੇ ਵੱਲੋਂ ਜਾ ਕੇ ਦੋਵੇਂ ਖਿੜਕੀਆਂ ਖੁਲਵਾਈਆਂ ਜਾਂਦੀਆਂ, ਕਿਉਂਕਿ ਦਵਾਈਆਂ ਲੈਣ ਵਾਲਿਆਂ ਦਾ ਰਸ਼ ਬਹੁਤ ਜ਼ਿਆਦਾ ਹੁੰਦਾ। ਸਿਵਲ ਹਸਪੀਟਲ ਕਪੂਰਥਲੇ ਦੇ ਵਿੱਚ ਕੋਈ ਮਾੜੀ ਮੋਟੀ ਸੰਗਤ ਨਹੀਂ ਆਉਂਦੀ ਜਿਹਨਾਂ ਨੂੰ ਕੋਈ ਸਮੱਸਿਆਵਾਂ ਵਾ। ਜ਼ਿਲ੍ਹੇ ਦਾ ਸਿਵਲ ਹਸਪੀਟਲ ਆ ਮੇਨ ਇਹ, ਇੱਥੇ ਲਾਗੇ ਲਾਗੇ ਭੁਲੱਥ ਤੋਂ, ਸੁਲਤਾਨਪੁਰ ਤੋਂ ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਬਜ਼ੁਰਗ ਵੀਰ ਇੱਥੇ ਆਉਂਦੇ ਦਵਾਈਆਂ ਲੈਣ ਲਈ। ਇੱਕ ਤੇ 14 ਨੰਬਰ ਖਿੜਕੀ ਦੇ ਵਿੱਚ ਹੀ ਉਲਝੇ ਰਹਿੰਦੇ ਆ। 14 ਨੰਬਰ ਖਿੜਕੀ ਦੇ ਵਿੱਚ ਬਾਹਰ ਉਹਦੇ ਇੰਨਾ ਰਸ਼ ਪਿਆ ਹੁੰਦਾ, ਤਿੰਨ ਤਿੰਨ ਲਾਈਨਾਂ ਲੱਗੀਆਂ ਹੁੰਦੀਆਂ, ਦੋ ਦੋ ਤਿੰਨ ਤਿੰਨ ਘੰਟੇ ਤਾਂ ਲਾਈਨਾਂ 'ਚ ਖੜ੍ਹੇ ਚੱਲ ਜਾਂਦੇ। ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ, ਜਦੋਂ ਬਾਅਦ 'ਚੋਂ ਡਾਕਟਰ ਕੋਲ ਵਾਰੀ ਆਉਂਦੀ ਆ, ਕਹਿ ਦਿੱਤਾ ਜਾਂਦਾ ਕੱਲ੍ਹ ਨੂੰ ਆਇਓ। ਕਿਹੜਾ ਬੰਦਾ ਜਿਹੜਾ ਸੁਲਤਾਨਪੁਰ ਜਾਂ ਭੁਲੱਥ ਤੋਂ ਆਇਆ ਹੋਊਗਾ, ਉਹ ਦੁਬਾਰਾ ਦੁਬਾਰਾ ਆਉਂਦਾ ਰਹੂਗਾ? ਸੋ ਬਹੁਤ ਮਾੜੇ ਹਾਲਾਤ ਆ ਜਿਹੜੀ ਮੈਡੀਕਲ ਸਹੂਲਤ ਆ। ਸੋ ਚਾਹੀਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਜਿਹੜੀਆਂ ਮੈਡੀਕਲ ਸਹੂਲਤਾਂ ਮੁਹੱਈਆ ਕਰਵਾਉਣ ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਦਿੱਤਾ ਜਾਵੇ, ਨਾਲ ਦੀ ਨਾਲ ਸਟਾਫ ਜਿਹੜਾ ਵਾ ਉਹ ਭਰਤੀ ਕੀਤਾ ਜਾਵੇ। ਨਾਲ ਦੀ ਨਾਲ ਜਿਹੜਾ ਨਸ਼ਾ ਛੁਡਾਊ ਕੇਂਦਰ ਦਾ ਬੇੜਾ ਗਰਕ ਹੋਇਆ, ਜੋ ਕਿ ਪਿਛਲੇ 20 ਦਿਨ ਤੋਂ ਬੰਦ ਪਿਆ, ਜਿਹਦੀ ਪਿਛਲੇ ਦਿਨੀ ਵੀ ਮੈਂ ਸੋਸ਼ਲ ਮੀਡੀਆ 'ਤੇ ਆਵਾਜ਼ ਚੱਕੀ ਸੀ, ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਕਿਉਂਕਿ ਮੀਡੀਆ ਨੂੰ ਲੋਕਤੰਤਰ ਦੇ ਵਿੱਚ ਚੌਥਾ ਥੰਮ੍ਹ ਮੰਨਿਆ ਗਿਆ। ਤੁਹਾਡੀ ਜਿਹੜੀ ਆ ਸਾਨੂੰ ਤਾਕਤ ਮਿਲਦੀ ਆ, ਬੜਾ ਵੱਡਾ ਸਾਨੂੰ ਪੋਜ਼ੀਟਿਵ ਵਾਈਬਸ ਆਉਂਦੀਆਂ। ਸੋ ਜਲਦ ਤੋਂ ਜਲਦ ਨਸ਼ਾ ਛੁਡਾਊ ਕੇਂਦਰ ਵੀ ਜਿਹੜਾ ਸ਼ੁਰੂ ਹੋਵੇ, ਤਾਂ ਕਿ ਜਿਹੜੇ ਕੋਈ ਲੋਕ ਨਸ਼ੇ ਦੇ ਦਲਦਲ 'ਚ ਫਸ ਚੁੱਕੇ ਆ, ਭਾਵੇਂ ਉਹ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ ਜਾਂ ਵੀਰ ਨੇ, ਉਹਨਾਂ ਨੂੰ ਨਸ਼ੇ ਦੇ ਜਿਹੜੇ ਕਾਲੇ ਦੌਰ 'ਚੋਂ ਬਚਾਉਣ ਲਈ ਉਹਨਾਂ ਨੂੰ ਭਰਤੀ ਕਰਨ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਜਾਵੇ। ਇਹ ਸਾਡੀ ਮੰਗ ਹੈ, ਜਲਦ ਤੋਂ ਜਲਦ ਨਸ਼ਾ ਛੁਡਾਊ ਕੇਂਦਰ ਸ਼ੁਰੂ ਕੀਤਾ ਜਾਵੇ।
ਸਰ, ਤੁਸੀਂ ਇਸ ਸੰਬੰਧ ਵਿੱਚ SMO ਸਾਹਿਬ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਸਰ ਕੋਈ ਦੱਸਿਆ?
ਸਾਰਿਆਂ ਨੂੰ ਦੱਸਿਆ ਪਿਆ ਜੀ, ਸਭ ਅੱਜ ਕੱਲ੍ਹ ਸੋਸ਼ਲ ਮੀਡੀਆ ਯੁੱਗ ਆ, ਕੋਈ ਇੱਥੇ ਬੰਦਾ ਪਾਗਲ ਹੈ ਨਹੀਂ ਆ। ਤੁਸੀਂ ਹੋ, ਅਸੀਂ ਹਾਂ, ਸਭ ਜਾਣਦੇ ਆ। ਮਿੰਟ ਦੋ ਤੋਂ ਬਾਅਦ ਤੇ ਹਰੇਕ ਬੰਦਾ ਫੇਸਬੁੱਕ ਖੋਲ੍ਹਦਾ, ਸੋਸ਼ਲ ਮੀਡੀਆ ਖੋਲ੍ਹਦਾ, ਹਾਹਾਕਾਰ ਮਚੀ ਹੋਈ ਆ, ਕਿਹਨੂੰ ਨਹੀਂ ਪਤਾ। ਹੁਣ ਜੇ ਕੋਈ ਜਾਣਬੁੱਝ ਕੇ ਦੇਖ ਕੇ ਅੱਖਾਂ ਬੰਦ ਕਰੀ ਜਾਵੇ ਤੇ ਸੁਣ ਕੇ ਕੰਨ ਬੰਦ ਕਰੀ ਜਾਵੇ, ਉਹ ਤੇ ਬੇਸ਼ਰਮਾਂ ਵਾਲੀ ਗੱਲ ਆ। ਸੋ ਜਲਦ ਤੋਂ ਜਲਦ ਨਸ਼ਾ ਛੁਡਾਊ ਕੇਂਦਰ ਜਿਹੜਾ ਸ਼ੁਰੂ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਵਾ ਫਿਰ ਇਹ ਨਾ ਸਾਨੂੰ ਕਹਿਣ ਕਿ ਇਲੈਕਸ਼ਨ ਕੋਡ ਲੱਗਾ, ਫਿਰ ਅਸੀਂ ਬਿਲਕੁਲ ਜਿਹੜੀ ਆ ਇਹਨਾਂ ਦੇ ਖਿਲਾਫ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ, ਉਹਦਾ ਜ਼ਿੰਮੇਵਾਰ ਸਿਵਲ ਸਰਜਨ ਤੇ ਇਹਨਾਂ ਦੇ ਜਿਹੜੇ ਅਧਿਕਾਰੀ ਹੋਣਗੇ।
ਠੀਕ ਹੈ ਸਰ।